ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੇ ਮਹਾਨ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਹੁਣਾਂ ਵੱਲੋਂ ਦਿੱਲੀ ਤੋਂ ਸੀਸ ਭੇਟ ਯਾਤਰਾ ਸ਼ੁਰੂ ਕੀਤੀ ਜਾ ਰਹੀ ਆ। ਤੇ ਸਾਧ ਸੰਗਤ ਜੀ, ਸੰਗਤਾਂ 23 ਤਰੀਕ ਤੋਂ ਹੀ ਗੁਰਦੁਆਰਾ ਮਜਨੂੰ ਕਾ ਟਿੱਲਾ ਦਿੱਲੀ ਵਿਖੇ ਪਹੁੰਚੀਆਂ ਤੇ 24 ਤਰੀਕ ਨੂੰ ਰਾਤ ਨੂੰ ਪਾਲਕੀ ਸਾਹਿਬ ਤਿਆਰ ਹੋ ਰਿਹਾ ਤੇ ਨਿਸ਼ਾਨਚੀ ਸਿੰਘਾਂ ਦੀਆਂ ਗੱਡੀਆਂ, ਪੰਜਾਂ ਪਿਆਰਿਆਂ ਵਾਲੀਆਂ ਗੱਡੀਆਂ, ਨਗਾਰਚੀ ਸਿੰਘ ਜੋ ਨਗਾਰਾ ਵਜਾਉਂਦੇ ਉਹ ਵੀ ਗੱਡੀ ਤਿਆਰ ਬਰ ਤਿਆਰ ਆ ਤੇ ਨਾਲ ਸਾਊਂਡ ਵਾਲੀ ਗੱਡੀ ਤੇ ਸਾਰੀਆਂ ਹੀ ਤਿਆਰੀਆਂ ਇਹ ਗੁਰਦੁਆਰਾ ਮਜਨੂੰ ਕਾ ਟਿੱਲਾ ਵਿਖੇ ਹੋ ਰਹੀਆਂ ਵਾ। ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਜਿਹੜੀਆਂ ਵੀ ਸੰਗਤਾਂ ਨਹੀਂ ਪਹੁੰਚ ਸਕੀਆਂ, ਉਹ ਜ਼ਰੂਰ 25 ਤਰੀਕ ਨੂੰ ਇਹ ਨਗਰ ਕੀਰਤਨ ਸੀਸ ਭੇਟ ਯਾਤਰਾ ਜੋ ਦਿੱਲੀ ਚਾਂਦਨੀ ਚੌਂਕ ਤੋਂ ਆਰੰਭ ਹੋ ਕੇ ਰਾਤ ਦਾ ਵਿਸ਼ਰਾਮ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਵਿਖੇ ਹੋਣਾ ਵਾ। ਤੇ ਸਾਧ ਸੰਗਤ ਜੀ, ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਜੇ ਦਿੱਲੀ ਨਹੀਂ ਤੇ ਰਸਤੇ ਵਿੱਚ ਜ਼ਰੂਰ ਆ ਕੇ ਰਲੋ। ਇਹ ਮਹਾਨ ਯਾਤਰਾ ਜੋ ਦਲ ਪੰਥ ਦਸ਼ਮੇਸ਼ ਤਰਨਾ ਦਲ 1300 ਘੋੜਸਵਾਰ ਵੱਲੋਂ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਇਹ ਆਰੰਭ ਕੀਤੀ ਗਈ ਆ ਸੀਸ ਭੇਟ ਯਾਤਰਾ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਜ਼ਰੂਰ ਆਪੋ ਆਪਣੇ ਘਰਾਂ ਦੇ ਕਾਰੋਬਾਰ ਸੰਕੋਚਦੇ ਹੋਏ ਸੀਸ ਭੇਟ ਯਾਤਰਾ ਵਿੱਚ ਹਾਜ਼ਰੀ ਭਰੋ। 25 ਤਰੀਕ ਨੂੰ ਦਿੱਲੀ ਤੋਂ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਵਿਖੇ ਰਾਤ ਦਾ ਵਿਸ਼ਰਾਮ ਹੋਵੇਗਾ ਤੇ 26 ਤਰੀਕ ਨੂੰ ਤਰਾਵੜੀ ਤੋਂ ਫੇਰ ਚਾਲਾ ਤੇ ਰਾਤ ਦਾ ਵਿਸ਼ਰਾਮ ਜਾ ਕੇ ਗੁਰਦੁਆਰਾ ਨਾਭਾ ਸਾਹਿਬ ਜੋ ਜੀਰਕਪੁਰ ਚੰਡੀਗੜ੍ਹ ਦੇ ਨੇੜੇ ਮੋਹਾਲੀ ਦੇ ਵਿੱਚ ਵਾ, ਰਾਤ ਦਾ ਵਿਸ਼ਰਾਮ ਉੱਥੇ ਹੋਣਾ ਵਾ। ਪੜਾਓ ਪੜਾਈ ਹੁੰਦੇ ਹੋਏ ਜਿਵੇਂ ਜਿਵੇਂ ਬਾਬਾ ਜੀਵਨ ਸਿੰਘ ਜੀ ਹੁਣਾਂ ਨੇ ਇਹ ਮਾਰਗ ਤੈਅ ਕੀਤਾ ਵਾ, ਉਸੇ ਤਰ੍ਹਾਂ ਹੀ ਇਹ ਪਰਕਰਮ ਕਰਦੀ ਹੋਈ ਸੀਸ ਭੇਟ ਯਾਤਰਾ ਨਗਰ ਕੀਰਤਨ ਦੇ ਰੂਪ ਵਿੱਚ ਇਹ ਕੀਰਤਪੁਰ ਸਾਹਿਬ ਪਹੁੰਚਣੀ ਆ। ਤੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜ਼ਰੂਰ ਇਹਦੇ ਵਿੱਚ ਸਹਿਯੋਗ ਦਿਆ ਕਰੋ। ਤਨ ਕਰਕੇ, ਮਨ ਕਰਕੇ, ਧਨ ਕਰਕੇ ਜ਼ਰੂਰ ਹਿੱਸਾ ਪਾਓ।
ਤੇ ਸਤਿਗੁਰਾਂ ਦੀ ਮਹਾਨ ਕੁਰਬਾਨੀ ਜੋ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ ਦੇ ਮਹਾਂਵਾਕਾਂ ਅਨੁਸਾਰ ਬਹੁਤ ਮਹਾਨ ਕੁਰਬਾਨੀ ਆ ਸਤਿਗੁਰਾਂ ਦੀ। ਤੇ ਬਾਬਾ ਜੀਵਨ ਸਿੰਘ ਜੀ ਹੁਣਾਂ ਨੇ ਵੀ ਉਸ ਤੋਂ ਵੱਡੀ ਕੁਰਬਾਨੀ ਕਰਕੇ ਵਿਖਾਈ ਆ, ਆਪਣੇ ਪਿਤਾ ਦਾ ਸੀਸ ਬਲੀਦਾਨ ਦੇ ਕੇ ਸਤਿਗੁਰਾਂ ਦੇ ਤਨ ਤੇ ਸੀਸ ਦਾ ਜੋ ਸਤਿਕਾਰ ਬਾਬਾ ਜੀਵਨ ਸਿੰਘ ਜੀ ਹੁਣਾਂ ਨੇ ਕੀਤਾ ਵਾ। ਤੇ ਸਤਿਗੁਰਾਂ ਦੀ ਕੁਰਬਾਨੀ, ਭਾਈ ਦਿਆਲਾ ਜੀ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੀ ਕੁਰਬਾਨੀ ਨੂੰ ਤਾਜ਼ਾ ਕਰਦੇ ਹੋਏ ਸਾਰੀਆਂ ਹੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਮਹਾਨ ਕੁਰਬਾਨੀ ਨੂੰ ਆਪਾਂ ਯਾਦ ਕਰੀਏ, ਕਿਵੇਂ ਉਹਨਾਂ ਨੇ ਇਹ ਕੁਰਬਾਨੀਆਂ ਦਿੱਤੀਆਂ ਵਾ ਹਿੰਦੂ ਧਰਮ ਵਾਸਤੇ। ਤੇ ਸਾਧ ਸੰਗਤ ਜੀ, ਆਪਾਂ ਵੀ ਉਹਨਾਂ ਦੀ ਮਹਾਨ ਕੁਰਬਾਨੀ ਨੂੰ ਯਾਦ ਕਰੀਏ। ਤੇ ਰਾਤ ਦਾ ਵਿਸ਼ਰਾਮ ਜੋ ਇੱਥੇ ਹੋਇਆ ਸੀ 24 ਤਰੀਕ ਨੂੰ ਗੁਰਦੁਆਰਾ ਮਜਨੂੰ ਕਾ ਟਿੱਲਾ, ਮਹਾਂਪੁਰਖਾਂ ਨੇ ਹਰ ਥਾਂ ਤੇ ਜਿਵੇਂ ਜਿਵੇਂ ਪੜਾਅ ਰਸਤੇ ਵਿੱਚ ਹੋਣਗੇ, ਪੜਾਓ ਪੜਾਈ ਸਾਰੇ ਥਾਵਾਂ ਤੇ ਪ੍ਰਬੰਧ ਕੀਤੇ ਆ ਸੰਗਤਾਂ ਵਾਸਤੇ। ਬਹੁਤ ਹੀ ਉੱਚੀ ਸੋਚ ਦੇ ਮਾਲਕ ਹਨ ਬਾਬਾ ਮੇਜਰ ਸਿੰਘ ਸੋਢੀ ਜੀ। ਤੇ ਸਾਧ ਸੰਗਤ ਜੀ, ਭੋਰਾ ਵੀ ਆਲਸ ਨਹੀਂ ਆ। ਜੇ ਜਥੇਦਾਰਾਂ ਦੇ ਇਹ ਆਪ ਹੀ ਆਲਸ ਆਉਣ ਲੱਗ ਪਈ ਤੇ ਫੇਰ ਕੌਮ ਨਹੀਂ ਚੱਲ ਸਕਦੀ। ਬਾਬਾ ਮੇਜਰ ਸਿੰਘ ਸੋਢੀ ਜੀ ਵੀ ਬਹੁਤ ਮਹਾਨ ਜਰਨੈਲ ਆ, ਭੋਰਾ ਵੀ ਆਲਸ ਨਹੀਂ ਆ, ਸਾਰੀ ਸੰਗਤ ਦੀ ਦੇਖਭਾਲ ਉਹ ਆਪ ਕਰਦੇ ਆ। ਤੇ ਸਾਧ ਸੰਗਤ ਜੀ, ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ। ਇਹ ਫੌਜ ਗੁਰੂ ਕੀ ਇਹ ਬਾਜ ਲੈ ਕੇ ਆਈ ਆ ਤੇ ਬਾਜ ਵੀ ਇਹੋ ਜਿਹਾ ਵਾ ਵੀ ਭੋਰਾ ਵੀ ਸੰਗਤ ਨੂੰ ਵੇਖ ਕੇ ਕਾਹਲ ਨਹੀਂ ਪੈਂਦਾ। ਸਿੰਘਾਂ ਨਾਲ ਵਿਚਾਰ ਕੀਤੀ ਸੀ ਮੈਂ ਵੀ ਸਿਰ ਤੇ ਜਿਵੇਂ ਬਹਾ ਲੈਂਦੇ ਤੇ ਵਿੱਠਾਂ ਤਾਂ ਨਹੀਂ ਕਰਦਾ। ਆਂਹਦੇ ਜਦੋਂ ਸ਼ਰਲਾ ਗਜਾਉਣਾ ਹੁੰਦਾ ਜਾਂ ਵਿੱਠਾਂ ਕਰਨੀਆਂ ਹੁੰਦੀਆਂ ਤੇ ਮੋਢੇ ਤੇ ਆ ਜਾਂਦਾ ਵਾ। ਤੇ ਬਹੁਤ ਵਧੀਆ ਇਹ ਜਾਨਵਰ ਆ। ਤੇ ਸਾਧ ਸੰਗਤ ਜੀ, ਆਓ ਦਰਸ਼ਨ ਮੇਲੇ ਕਰਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।